ਤੇ ਦੱਸ ਦੇ, ਤੂੰ ਦੱਸੀ ਚੱਲ ਹੁਣ ਸ਼ੱਕਰ ਬਾਰੇ।
ਹੈਂ?
ਸ਼ੱਕਰ ਬਾਰੇ।
ਸ਼ੱਕਰ ਬਾਰੇ ਤਾਂ ਜੀ ਸਾਨੂੰ ਇੰਨਾ ਪਤਾ ਹੀ, ਬਜ਼ੁਰਗ ਕਹਿੰਦੇ ਜਿੰਨੀ ਮਲ ਲਓ ਉਨੀ ਚੰਗੀ ਆ। ਤੇ ਜਦੋਂ ਸ਼ੱਕਰ ਤੁਹਾਡੀ ਬਣ ਗਈ, ਆਏ ਬੋਲ ਕੇ ਜੋ ਪਾਓਗੇ, ਆਏ ਆਪਣੇ ਆਪ ਤੁਰੂਗੀ, ਉਦੋਂ ਪੂਰੀ ਸ਼ੱਕਰ ਬਣ ਗਈ, ਇਹਨੂੰ ਮਲੀ ਚੱਲੋ ਉਹਨਾਂ ਟਾਈਮ।
ਮੋੜ ਕੇ ਦੇ ਵਿੱਚ ਨੂੰ ਮਾੜੀ ਜੀ ਮੈਂ ਇਹਦੇ
ਜਿਵੇਂ ਆਪਾਂ ਬੋਲ ਕੇ ਛੱਡ ਦਿੰਦੇ ਨਹੀਂ, ਆਏ ਆਪਣੇ ਆਪ ਤੁਰੀ ਜਾਊ, ਤੁਰੀ ਜਾਊ ਖਾਸਾ ਟਾਈਮ, ਤੇ ਸ਼ੱਕਰ ਤੁਹਾਡੀ ਕਲੀਅਰ ਆ। ਉਹਨਾਂ ਟਾਈਮ ਮਲੀ ਚੱਲੋ ਇਹਨੂੰ।
ਠੰਡੀ ਹੋਣ ਤੱਕ ਹੈ।
ਠੰਡੀ ਹੋਣ ਤੱਕ। ਜਿੰਨੀ ਵੱਧ ਮਲੋਗੇ, ਉਨੀ ਵਧੀਆ ਸ਼ੱਕਰ ਤੁਹਾਡੀ ਇਹ ਬਣੂਗੀ।
ਹੁਣ ਤਾਂ ਬਣ ਗਈ, ਵਧੀਆ ਬਣ ਗਈ ਹੁਣ।
ਹਾਂਜੀ, ਸਤਿ ਸ੍ਰੀ ਅਕਾਲ। ਲਓ ਜੀ, ਆਜੋ ਅੱਜ ਸ਼ੱਕਰ ਬਣਦੀ ਦਿਖਾਈਏ। ਇਹ ਸਾਡੇ ਪਿੰਡ ਦਾ ਘਲਾੜਾ। ਇਹ ਵੀਡੀਓ ਕੁਝ ਕੁ ਮਹੀਨੇ ਪਹਿਲਾਂ ਦੀ ਆ ਤੇ ਮੈਂ ਸੋਚਿਆ ਚਲੋ ਪਈ ਸੀ, ਅਪਲੋਡ ਕਰ ਦਈਏ। ਤੇ ਦੇਖੋ ਸ਼ੱਕਰ ਬਣਦੀ ਜੀ ਤੇ ਗੁੜ ਬਣਦਾ, ਸ਼ੱਕਰ ਬਣਦੀ, ਪਿੰਡ ਦਾਖੇ ਦਾ ਘਲਾੜਾ।
ਆ ਬੜੀ ਇਧਰੋਂ ਰਸ ਦਿਖਾਈਏ ਪੀ ਕੇ ਵੀ ਕਿਵੇਂ ਪੀਦਾ।
ਹਾਂਜੀ, ਰਸ ਪੀ ਲਈਏ ਜੀ, ਫੇਰ ਆਪਾਂ ਦਿਖਾਉਂਦੇ ਆ ਗੁੜ ਕਿਵੇਂ ਬਣਦਾ ਤੇ ਸ਼ੱਕਰ ਕਿਵੇਂ ਬਣਦੀ ਆ। ਤੇ ਇਹ ਵੀਡੀਓ ਵਿੱਚੋਂ ਕੁਝ ਮਿਸਿੰਗ ਵੀ ਹੋ ਗਈਆਂ ਕਿਉਂਕਿ ਸਾਡਾ ਕੈਮਰੇ ਦਾ ਕਾਰਡ ਕਰਪਟ ਹੋ ਗਿਆ ਸੀ, ਇਸੇ ਕਰਕੇ ਵੀਡੀਓ ਕੁਝ ਮਹੀਨੇ ਲੇਟ ਪਾ ਰਹੇ ਆ। ਇਹ ਘਲਾੜਾ ਪਿੰਡ ਦਾਖਾ ਦਾ ਹੈ ਤੇ ਇਹ ਕਿਸਾਨ ਵੀਰ ਆਪਦੇ ਜੋਗਾ ਗੰਨਾ ਬੀਜ ਕੇ ਤੇ ਆਪਣੇ ਆਪਣੇ ਘਰ ਜੋਗਾ ਜਿਵੇਂ ਇਕੱਠੇ ਹੋ ਕੇ ਗੁੜ ਤਿਆਰ ਕਰ ਲੈਂਦੇ ਆ, ਗੁੜ ਸ਼ੱਕਰ ਬਣਾ ਲੈਂਦੇ ਆ। ਤੇ
ਗੰਨੇ ਚੱਕ ਕੇ ਲਾ ਦੇ ਸਾਜਰੇ ਆ ਕੇ ਤੁਸੀਂ ਪੀਓ, ਇੰਨਾ ਮਿੱਠਾ ਲੱਗਦਾ ਇਹਦੇ ਵਰਗਾ ਗੰਨਾ ਨਹੀਂ ਜਾਣੀ ਤੁਹਾਨੂੰ।
ਨਹੀਂ, ਠੀਕ ਆ, ਪੂਰਾ ਵਧੀਆ ਲੱਗਿਆ।
ਹੋਵੇ ਨਾ ਗੰਨਾ ਜਾਂ ਗੰਨੇ ਛਾਵੇਂ ਰੱਖੇ ਹੋਣ, ਹੁਣ ਆਪਣੇ ਧੁੱਪੇ ਪਏ ਹੋਵੇ, ਚੱਕ ਕੇ ਆਪਾਂ ਲਾ ਲਏ।
ਨਹੀਂ, ਇਹਦਾ ਸਵਾਦ ਤਾਂ ਨਿੱਕੇ ਫੇਰ ਵੀ ਉਹਦੇ ਨਾਲੋਂ ਵਧੀਆ।
ਹੈਂ?
ਉਹਦੇ ਨਾਲ ਤਾਂ ਫੇਰ ਵੀ ਟੇਸਟੀ ਲੱਗਦਾ ਨਾਲੇ ਆਪਾਂ।
ਨਹੀਂ, ਨੈਚੁਰਲ ਜਿਹਾ ਵਧੀਆ ਲੱਗਦਾ ਉਹਦਾ। ਉਹਨਾਂ ਦਾ ਪਤਾ ਨਹੀਂ ਕੀ ਪਾਇਆ ਹੁੰਦਾ, ਉਹਦਾ ਲੰਘਦਾ ਵੀ ਨਹੀਂ ਫਿਰ।
ਨਿੰਬੂ ਨੂੰਬੂ ਪਾ ਲੈਂਦੇ ਨੂਨ।
ਹਾਂਜੀ, ਇਹ ਚੱਲ ਰਿਹਾ ਜੀ ਘਲਾੜਾ ਤੇ ਗੰਨੇ ਦਾ ਰੌਹ ਕੱਢਿਆ ਜਾ ਰਿਹਾ ਤੇ ਇਹ ਰਸ ਕੱਢ ਕੇ ਹੁਣ ਸਿੱਧਾ ਜਾਊਗਾ ਉੱਥੇ, ਪਕਾਇਆ ਜਾਊਗਾ ਰਸ। ਇਹ ਘਲਾੜਾ, ਗੁੜ ਬਣਦਾ ਸਭ, ਇਹ ਵੀ ਆਪਣੀ ਇੱਕ ਵਿਰਾਸਤ ਆ ਜੋ ਅਲੋਪ ਹੋ ਚੁੱਕੀ ਵਿਰਾਸਤ ਆਪਾਂ ਕਹਿ ਸਕਦੇ ਆ ਵੀ ਬਹੁਤ ਘੱਟ ਦੇਖਣ ਨੂੰ ਮਿਲਦਾ। ਤੇ ਆਹ ਚੱਲਿਆ ਜੀ ਰਸ, ਹੁਣ ਉੱਥੇ ਭੱਠੀ ਤੇ ਸਿੱਧਾ ਪੱਕੂਗਾ ਜੀ। ਤੇ ਆਹ ਰਸ ਪਕਾ ਕੇ ਉਹਦੀ ਮੈਲ ਉਤਾਰੀ ਜਾ ਰਹੀ ਆ ਤੇ ਉਦੋਂ ਬਾਅਦ ਗੁੜ ਜਾਂ ਸ਼ੱਕਰ ਜਦੋਂ ਇਹ ਪੱਕ ਗਿਆ, ਲਓ ਜੀ, ਆਹ ਤਿਆਰ ਹੋ ਰਹੀ ਆ ਸ਼ੱਕਰ। ਸ਼ੱਕਰ ਗਰਮ ਹੋਣ ਤੋਂ ਬਾਅਦ ਉਦੋਂ ਫਿਰ ਇਹਨੂੰ ਮਲਿਆ ਜਾਂਦਾ, ਫਿਰ ਇਹ ਸ਼ੱਕਰ ਬਣਦੀ ਆ।
ਮਲ ਮਲ ਇਹਨੂੰ, ਇਹਨਾਂ ਮਲ ਲਾ, ਇਹਦੇ ਨਾਲ ਮਲ, ਆਪਾਂ ਹੋਰ ਕੰਮ ਕਰਾਂਗੇ।
ਹੁਣ ਤਾਂ ਦੋ ਕੁ ਮਿੰਟ 'ਚ ਹੀ ਦਿਖਣ ਲੱਗ ਗਈ ਵਧੀਆ।
ਗਾ ਹੁਣ ਮਲੀ ਜਾਣੀ ਆ ਨਾ ਹੱਥਾਂ ਨਾਲ।
ਇਹ ਮਿਹਨਤ ਕਰਨੀ ਪਊ ਥੋੜੀ ਜਿਹੀ ਇਹ ਤੇ।
ਇਹ ਛ- ਛਾਨਣੀ ਐ ਇਹ ਤੋਂ ਬਾਅਦ ਹੁਣ ਇਹ
ਛਾਣ ਕੇ ਬਣਾ ਦਿੰਦੇ ਆ ਵਧੀਆ, ਹੋਰ ਗੱਲ ਕੁਛ।
ਛਾਣ ਕੇ ਬਣ।
ਲਓ ਜੀ, ਸ਼ੱਕਰ ਵਗੈਰਾ ਤਿਆਰ ਕਰਕੇ ਤਾਂ ਸਾਂਭੀ ਗਈ ਤੇ ਸ਼ੱਕਰ ਵਗੈਰਾ ਮਲ ਕੇ ਤਿਆਰ ਹੋ ਗਈ ਤੇ ਅੱਗੇ ਹੁਣ ਆ ਪਿਆ ਗੁੜ ਦੀਆਂ ਪੇਸੀਆਂ ਜਿਹੜੀਆਂ ਲੱਗ ਰਹੀਆਂ ਨੇ। ਤੇ ਵੀਡੀਓ ਕਾਫੀ ਸੀਗੀਆਂ ਆਪਣੇ ਕੋਲੇ, ਕੁਛ ਆਪਣੀਆਂ ਵੀਡੀਓ ਮਿਸਿੰਗ ਹੋ ਗਈਆਂ ਜੀ। ਧੰਨਵਾਦ ਜੀ, ਵੀਡੀਓ ਚੰਗੀ ਲੱਗੀ ਤਾਂ ਸਪੋਰਟ ਜ਼ਰੂਰ ਕਰਿਓ ਜੀ। ਓਕੇ।